ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ Sangrur family channel ਤੇ। ਹੁਣ ਸ਼ਾਮ ਦਾ ਟਾਈਮ ਆ ਜੀ, ਆਥਣ ਦਾ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੀ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਜੀ ਅੱਜ ਆਪਾਂ ਜਿਹੜਾ ਡੇਲੀ ਰੂਟੀਨ ਦਾ ਸੋਚਿਆ ਸੀ ਪਹਿਲਾਂ ਤੁਹਾਡੇ ਨਾਲ ਵਲੌਗ ਸ਼ੇਅਰ ਕਰਾਂਗੇ, ਪਰ ਕੁਝ ਕਾਰਨ ਕਰਕੇ ਆਪਾਂ ਦਿਨੇ ਵੀਡੀਓ ਨਹੀਂ ਬਣਾ ਪਾਏ, ਕਿਉਂਕਿ ਅੱਜ ਅਰਮਾਨ ਦੇ ਜਿਹੜੇ ਡੈਡੀ ਨੇ ਜੀ ਬਿਮਾਰ ਹੋ ਗਏ ਬਹੁਤ ਜ਼ਿਆਦਾ, ਤੇ ਸ਼ਾਇਦ ਗਰਮੀ ਲੱਗ ਗਈ ਉਹਨਾਂ ਨੂੰ, ਉਹਨਾਂ ਕਰਕੇ ਉਹਨਾਂ ਨੂੰ ਉਲਟੀਆਂ ਲੱਗ ਗਈਆਂ। ਤੇ ਉਧਰੋਂ ਪੌਦ ਵੀ ਬੀਜਣੀ ਸੀਗੀ ਅੱਜ, ਤੇ ਬਿਮਾਰ ਵੀ ਸੀ, ਪੌਦ ਵੀ ਬੀਜਣੀ ਸੀ। ਤੇ ਫਿਰ ਉਧਰੋਂ ਜੀ ਘਰ ਦਾ ਜਿਹੜਾ ਕੰਮ ਸੀਗਾ, ਸਾਨੂੰ ਐ ਸੀਗਾ ਅੱਜ ਵੀ ਸੰਡੇ ਆ, ਚਲੋ ਐਤਵਾਰ ਨੂੰ ਆਪਾਂ ਜਿਹੜਾ ਹਨਾ ਘਰ ਦਾ ਕੰਮ ਆ ਸਵੇਰੇ ਥੋੜ੍ਹਾ ਲੇਟ ਸ਼ੁਰੂ ਕਰ ਲੈਂਦੇ ਹਾਂ, ਵੀ ਚਲੋ ਅੱਜ ਕਿਹੜਾ ਇਹਨਾਂ ਨੇ ਕੰਮ 'ਤੇ ਆਉਣਾ ਜਾਂ ਅਰਮਾਨ ਨੇ ਕਿਹੜਾ ਪੜ੍ਹਨ ਜਾਣਾ। ਪਰ ਹੋ ਗਿਆ ਉਸਦੇ ਉਲਟ ਜੀ, ਜਦੋਂ ਉਸ ਤੋਂ ਬਾਅਦ ਜਦੋਂ ਕੰਮ ਸ਼ੁਰੂ ਕਰਨਾ ਸੀ ਉਦੋਂ ਇੱਕਦਮ ਉਹਨਾਂ ਦੇ ਪੇਨ ਸ਼ੁਰੂ ਹੋ ਗਈ, ਦਰਦ ਸ਼ੁਰੂ ਹੋ ਗਿਆ ਨੇ ਪੇਟ ਦੇ ਵਿੱਚ। ਉਸ ਤੋਂ ਬਾਅਦ ਯਾਨੀ ਫਿਰ ਪੇਨ ਦਰਦ ਵੱਧਦਾ ਵੱਧਦਾ ਫਿਰ ਉਸ ਤੋਂ ਬਾਅਦ ਉਲਟੀਆਂ ਲੱਗ ਗਈਆਂ। ਉਸੇ ਤਰੀਕੇ ਨਾਲ ਉਹਨਾਂ ਨੇ ਦਵਾਈ ਲੈ ਕੇ ਯਾਨੀ ਕਿ ਪੌਦ ਵਗੈਰਾ ਬੀਜੀ। ਪਰ ਫਿਰ ਜਿਹੜਾ ਘਰ ਦਾ ਕੰਮ ਸੀ ਜੀ, ਫਿਰ ਉਹ ਜਿਹੜਾ ਐ ਸੀਗਾ ਵੀ ਚਲੋ ਮਿਲ ਕੇ ਕਰ ਲਾਂਗੇ, ਤੇ ਪਰ ਫਿਰ ਉਹ ਸਾਰਾ ਸਾਡੇ 'ਤੇ ਆ ਗਿਆ। ਉਹਦਾ ਕਰਕੇ ਫਿਰ ਮੈਨੂੰ ਟਾਈਮ ਹੀ ਨਹੀਂ ਮਿਲਿਆ ਜੀ ਵੀਡੀਓ ਬਣਾਉਣ ਦਾ। ਕੱਪੜੇ ਵੀ ਮਸ਼ੀਨ ਮੇਰੀ ਹੁਣ ਹਲੇ ਵੀ ਚੱਲ ਰਹੀ ਆ ਆਥਣ ਵੇਲੇ, ਤੇ ਹੁਣ ਕੱਪੜੇ ਮੈਂ ਕੁਛ ਧੋ ਰਹੀ ਹਾਂ ਹੁਣ, ਤੇ ਵੀ ਇਹ ਆ ਵੀ ਚਲੋ ਕੁਛ ਜਿਹੜੇ ਰਹਿ ਜਾਣਗੇ ਉਹ ਆਪਾਂ ਕੱਲ੍ਹ ਨੂੰ ਧੋ ਲਾਂਗੇ। ਤੇ ਤਾਂ ਕਰਕੇ ਫਿਰ ਜਿਹੜਾ ਆਪਾਂ ਡੇਲੀ ਰੂਟੀਨ ਦਾ ਵੀਡੀਓ ਸੀ ਉਹ ਬਣਾਈ ਨਹੀਂ ਪਾਏ। ਆਪਣੇ ਇੱਕ ਵਿਊਅਰਸ ਦਾ ਕਮੈਂਟ ਆਇਆ ਸੀ ਵੀ ਤੁਸੀਂ ਹਨਾ ਸਾਨੂੰ ਦਿਨ ਦੇ ਟਾਈਮ ਜਿਹੜਾ ਰੂਟੀਨ ਵਰਕ ਆ ਉਹ ਸਾਡੇ ਨਾਲ ਸ਼ੇਅਰ ਕਰੋ। ਸੋਚਿਆ ਇਹੀ ਸੀ ਵੀ ਜਿਹੜਾ ਦਿਨ ਦੇ ਟਾਈਮ ਦਾ ਰੂਟੀਨ ਵਰਕ ਆ ਉਹ ਸ਼ੇਅਰ ਕਰਾਂਗੇ, ਪਰ ਫਿਰ ਇਹੀ ਰੀਜ਼ਨ ਸੀ ਜੀ ਬਣਾ ਨਹੀਂ ਪਾਏ ਅੱਜ। ਤੇ ਬਾਕੀ ਗਰਮੀ ਬਹੁਤ ਜ਼ਿਆਦਾ ਹੋਈ ਪਈ ਆ, ਤੇ ਸਮਾਂ ਦੀ ਮੈਨੂੰ ਤਾਂ ਕੱਲ੍ਹ ਦੀ ਟੈਨਸ਼ਨ ਹੋਈ ਪਈ ਆ ਵੀ ਕਿਵੇਂ ਸਕੂਲ ਜਾਏ ਅਰਮਾਨ, ਕਿਵੇਂ ਸਕੂਲ ਜਾਊਗਾ ਜਾਂ ਇਹ ਕਿਵੇਂ ਜਾਣਗੇ ਦਰਦ ਦੇ ਵਿੱਚ, ਵੀ ਉਦੋਂ ਠੀਕ ਹੋ ਜਾਣ ਤਾਂ ਚੰਗੀ ਗੱਲ ਆ ਹਨਾ। ਤੇ ਬਾਕੀ ਬਾਬਾ ਜੀ ਵੀ ਲੱਗ ਗਏ ਜੀ ਗੁਰਦੁਆਰਾ ਸਾਹਿਬ ਵੀ, ਰਹਿਰਾਸ ਸਾਹਿਬ ਦਾ ਪਾਠ ਸ਼ੁਰੂ ਹੋ ਗਿਆ। ਤੇ ਇੱਕ ਗੱਲ ਜੀ ਤੁਹਾਡੇ ਨਾਲ ਹੋਰ ਸ਼ੇਅਰ ਕਰਨੀ ਸੀ ਮੈਂ, ਤੇ ਸ਼ੇਅਰ ਤਾਂ ਮੈਂ ਕਾਫੀ ਟਾਈਮ ਦੀ ਕਰਨੀ ਸੀ, ਜਾਣੀ ਪਹਿਲਾਂ ਵੀ ਕਾਫੀ ਵਾਰ ਸੋਚਿਆ, ਪਹਿਲਾਂ ਕਦੇ ਚਲੋ ਮੈਨੂੰ ਟਾਈਮ ਹੀ ਨਹੀਂ ਮਿਲਿਆ ਤੁਹਾਡੇ ਨਾਲ ਇਹ ਗੱਲ ਕਰਨ ਦਾ ਹਨਾ। ਤੇ ਮੈਂ ਪਹਿਲਾਂ ਵੀ ਜਦੋਂ Gurbani ਦੀ ਵੀਡੀਓ ਪਾਈ ਆ ਜੀ, ਜ਼ਿਆਦਾ ਸਪੈਸ਼ਲੀ ਪਾਠ ਕਰਨ ਦੀ ਵੀਡੀਓ ਪਾਈ ਆ, ਤਾਂ ਮੈਨੂੰ ਇੱਕ ਦੋ ਵਾਰੀ ਕਮੈਂਟ ਆਇਆ ਕਿ ਤੁਸੀਂ ਦਿਖਾਵਾ ਕਰਦੇ ਹੋ ਤੁਸੀਂ ਹਨਾ, ਤੇ ਤੁਸੀਂ ਹੁੰਦਾ ਜੀ ਇੱਕ ਅੱਧਾ ਕਮੈਂਟ ਹੀ ਇੱਦਾਂ ਦਾ ਹਨਾ। ਤੇ ਵੈਸੇ ਆਪਾਂ ਨੂੰ ਕਦੇ ਇੰਨਾ ਨੈਗੇਟਿਵ ਕਮੈਂਟ ਕਦੇ ਆਈ ਨਹੀਂ, ਮਹਾਰਾਜ ਦੀ ਕਿਰਪਾ ਨਾਲ ਤੁਸੀਂ ਬਹੁਤ ਸਪੋਰਟ ਕਰਦੇ ਹੋ। ਤੇ ਮੈਂ ਜੀ ਉਦੋਂ ਵੀ ਪਹਿਲਾਂ ਵੀ ਸੋਚਿਆ ਵੀ ਮੈਂ ਇਸ ਚੀਜ਼ ਦਾ ਰਿਪਲਾਈ ਕਰਾਂ, ਤੇ ਕਿਉਂਕਿ ਕਈ ਵਾਰੀ ਇਹ ਹੁੰਦਾ ਨਾ, ਜ਼ਰੂਰੀ ਹੁੰਦਾ ਵੀ ਸ਼ਾਇਦ ਸਾਹਮਣੇ ਵਾਲਾ ਆਪਾਂ ਨੂੰ ਗਲਤ ਜੱਜ ਕਰ ਜਾਂਦਾ, ਜਾਂ ਹੁੰਦਾ ਕਈ ਵਾਰੀ ਕਿ ਉਹਨਾਂ ਨੂੰ ਸ਼ਾਇਦ ਸਮਝਣ 'ਚ ਗਲਤੀ ਹੋਈ ਆ ਚੀਜ਼। ਦੇਖੋ ਜੀ, ਮੈਂ ਪਹਿਲਾਂ ਵੀ ਵੀਡੀਓ ਦੇ ਵਿੱਚ ਇੱਕ ਚੀਜ਼ ਸ਼ੇਅਰ ਕਰੀ ਆ ਵੀ ਜਿਹੜਾ ਬੱਚੇ ਨੇ ਜੀ ਅੱਜ ਦੀ ਜਨਰੇਸ਼ਨ ਆ, 80% ਉਹ ਦੇਖ ਕੇ ਸਿੱਖਦੇ ਨੇ ਤੇ 20% ਉਹ ਸੁਣ ਕੇ ਸਿੱਖਦੇ ਨੇ।
ਤੇ ਇੱਕ ਚੀਜ਼ ਆਪਾਂ ਹਮੇਸ਼ਾ ਕਲੇਮ ਕਰਦੇ ਹਾਂ, ਮਤਲਬ ਕਿ ਜਿਹੜੇ ਅੱਜ ਦੇ ਸਿੰਗਰ ਨੇ ਹੈ ਨਾ, ਜਦੋਂ ਗਾਣਾ ਗਾਉਂਦੇ ਨੇ ਜਾਂ ਉਹਨਾਂ ਦੀ ਜਿਹੜੀ ਵੀਡੀਓਜ਼ ਵਗੈਰਾ ਹੁੰਦੀ ਆ ਹੈ ਨਾ, ਉਹਦੇ ਵਿੱਚ ਮਤਲਬ ਕਿ ਜੇ ਉਹ ਹਥਿਆਰਾਂ ਦੇ ਇਸਤੇਮਾਲ ਕਰਦੇ ਆ ਤਾਂ ਆਪਾਂ ਕਹਿੰਦੇ ਵੀ ਜਿਹੜੇ ਸਾਡੇ ਬੱਚੇ ਵਿਗੜ ਰਹੇ ਆ ਤਾਂ ਇਹਨਾਂ ਕਰਕੇ ਵਿਗੜ ਰਹੇ ਆ, ਜੋ ਦੇਖਦੇ ਆ ਉਹ ਸਿੱਖਦੇ ਆ ਹੈ ਨਾ। ਆਪਾਂ ਇਹ ਹਮੇਸ਼ਾ ਸੋਚਦੇ ਹਾਂ। ਆਪਾਂ ਬਹਿ ਕੇ ਗੱਲ ਕਰਦੇ ਹਾਂ ਜੀ ਇੱਥੇ ਇੱਕ ਮਿੰਟ। ਤੇ ਆਪਾਂ ਇਹ ਹਮੇਸ਼ਾ ਸੋਚਦੇ ਹਾਂ ਵੀ ਉਹਨਾਂ ਦੇ ਕਰਕੇ ਜਿਹੜੇ ਸਾਡੇ ਬੱਚੇ ਆ ਉਹ ਗਲਤ ਰਸਤੇ ਜਾਂਦੇ ਆ ਤੇ ਉਹ ਗਲਤ ਦੇਖਦੇ ਨੇ, ਗਲਤ ਸਿੱਖਦੇ ਨੇ। ਤੇ ਇਹ ਕਿਤੇ ਨਾ ਕਿਤੇ ਸੱਚ ਵੀ ਹੈ ਜੀ 80%, ਕਿਉਂਕਿ ਬੱਚੇ ਜਿਹੜੇ ਦੇਖ ਕੇ ਚੀਜ਼ਾਂ ਸਿੱਖਦੇ ਨੇ। ਸਾਡੀ ਜਿਹੜੀ ਜਦੋਂ ਬੱਚੇ ਦੀ ਏਜ ਹੁੰਦੀ ਹੈ 14-15 ਸਾਲ ਦੀ, ਉਹਨੂੰ ਨਹੀਂ ਪਤਾ ਹੁੰਦਾ ਨਾ ਕੀ ਕਰਨਾ। ਤਾਂ ਫਿਰ ਉਸ ਨਾਤੇ ਮੈਨੂੰ ਇਹ ਲੱਗਿਆ ਕਿ ਵੀ ਮੈਨੂੰ ਜਿਹੜੀ ਚੰਗੀ ਚੀਜ਼ ਸ਼ੇਅਰ ਕਰਨੀ ਚਾਹੀਦੀ ਆ। ਬਹੁਤ ਸਾਰੇ ਕਮੈਂਟ ਮੈਨੂੰ ਇੱਦਾਂ ਦੇ ਵੀ ਆਉਂਦੇ ਪੋਜ਼ੀਟਿਵ, ਜਿਹੜੇ ਕਿ ਕਹਿੰਦੇ ਨੇ ਕਿ ਸਾਨੂੰ ਬਹੁਤ ਮੋਟੀਵੇਸ਼ਨ ਮਿਲਦੀ ਆ ਤੁਹਾਡੀ ਜਿਹੜੀ ਪਾਠ ਕਰਨ ਦੀ ਵੀਡੀਓ ਦੇਖ ਕੇ, ਸਾਡਾ ਵੀ ਮਨ ਕਰਦਾ। ਇੱਕ ਵਾਰ ਤਾਂ ਮੈਨੂੰ ਫੋਨ ਵੀ ਆਇਆ ਸੀ ਕਿ ਮੈਂ ਵੀ ਪਾਠ ਕਰਨਾ ਸ਼ੁਰੂ ਕਰ ਦਿੱਤਾ ਤੁਹਾਨੂੰ ਦੇਖ ਕੇ, ਹੈ ਨਾ, ਵੀ ਮੇਰਾ ਵੀ ਮਨ ਕੀਤਾ। ਤਾਂ ਜੀ ਇਹ ਸਭ ਤੋਂ ਵੱਡੀ ਜਿਹੜੀ ਚੀਜ਼ ਆ ਮੇਰੇ ਲਈ, ਜੋ ਮੈਂ ਚਾਹੁੰਦੀ ਸੀ, ਮਤਲਬ ਉਹ ਕਿਤੇ ਨਾ ਕਿਤੇ ਚਲੋ ਚਾਹੇ ਥੋੜ੍ਹਾ ਕੀਤਾ ਵਰਕ ਉਹਨੇ ਹੈ ਨਾ ਅਸਰ ਕੀਤਾ। ਤੇ ਜੇ ਬੁਰੀ ਚੀਜ਼ ਦੇਖ ਕੇ ਲੋਕ ਬੁਰੀ ਚੀਜ਼ ਨੂੰ ਸਿੱਖਦੇ ਨੇ ਤੇ ਬੁਰੀ ਚੀਜ਼ ਨੂੰ ਕਰਦੇ ਨੇ, ਤਾਂ ਫਿਰ ਜੇ ਚੰਗੀ ਚੀਜ਼ ਆਪਾਂ ਕਰਾਂਗੇ ਤਾਂ ਉਹਨੂੰ ਦੇਖ ਕੇ ਕਿਉਂ ਨਹੀਂ ਸਿੱਖਣਗੇ, ਫਿਰ ਉਹ ਚੰਗਾ ਕਿਉਂ ਨਹੀਂ ਕਰਨਗੇ। ਸੋ ਉਸ ਨਾਤੇ ਵੀ ਆਪਾਂ ਇਹ ਕੋਸ਼ਿਸ਼ ਮੈਂ ਕੀਤੀ ਆ ਵੀ ਕੋਸ਼ਿਸ਼ ਕਰਨ ਦਾ ਵੀ ਜੀ ਕਾਰਨ ਆ ਕਿਉਂਕਿ ਮੈਨੂੰ ਕਿਤੇ ਨਾ ਕਿਤੇ ਮੇਰਾ ਮਨ ਇਹ ਆ, ਮਹਾਰਾਜ ਜਾਣੀ ਜਾਣਾ ਜੀ। ਦੇਖੋ ਆਪਾਂ ਤੁਹਾਨੂੰ ਨਹੀਂ ਸਮਝਾ ਪਾਵਾਂਗੇ ਹੈ ਨਾ ਵੀ ਜਾਂ ਕਿਸ ਤਰੀਕੇ ਨਾਲ ਆਪਣਾ ਕੀ ਆਪਣੀ ਇਹਦੇ ਪਿੱਛੇ ਮਕਸਦ ਆ। ਮੇਰਾ ਤਰੀਕਾ ਗਲਤ ਹੋ ਸਕਦਾ ਸ਼ਾਇਦ, ਪਰ ਮੇਰਾ ਜਿਹੜਾ ਮਕਸਦ ਆ ਉਹ ਗਲਤ ਨਹੀਂ ਹੋ ਸਕਦਾ। ਪਰ ਮੈਨੂੰ ਨਹੀਂ ਲੱਗਦਾ ਮੇਰਾ ਤਰੀਕਾ ਗਲਤ ਆ, ਕਿਉਂਕਿ ਆਪਾਂ ਕੁਛ ਗਲਤ ਨਹੀਂ ਕਰ ਰਹੇ। ਤੇ ਜੇ ਦੂਸਰੀ ਸਾਈਡ ਜੀ, ਜੇ ਆਪਾਂ ਚੰਗੀ ਚੀਜ਼ ਬੱਚਿਆਂ ਨੂੰ ਦਿਖਾਵਾਂਗੇ ਜਾਂ ਕਿਸੇ ਨਵੀਂ ਜਨਰੇਸ਼ਨ ਨੂੰ ਹੌਸਲਾ ਮਿਲਦਾ ਅਗਰ ਉਹਨੂੰ ਦੇਖ ਕੇ, ਉਹਨਾਂ ਦਾ ਵੀ ਮਨ ਕਰਦਾ ਪਾਠ ਕਰਨ ਦਾ। ਮੈਂ ਅਗਰ ਜੀ ਖੁਦ ਦੀ ਗੱਲ ਕਰਾਂ, ਮੈਨੂੰ ਖੁਦ ਨੂੰ ਦੇਖ ਕੇ ਹੀ ਮੇਰੀ ਮੰਮਾ ਪਾਠ ਕਰਦੇ ਹੁੰਦੇ, ਮੈਂ ਉਹਨਾਂ ਨੂੰ ਦੇਖ ਕੇ ਹੀ ਮੇਰਾ ਮਨ ਕੀਤਾ ਸੁਖਮਨੀ ਸਾਹਿਬ ਦਾ ਪਾਠ ਸ਼ੁਰੂ ਕਰਨ ਦਾ। ਵੈਸੇ ਜਿਹੜਾ ਬਾਕੀ ਦਾ ਪਾਠ ਆ ਉਹ ਚਲੋ ਮਹਾਰਾਜ ਨੇ ਸੇਵਾ ਲੈਤੀ, ਲੇਕਿਨ ਸੁਖਮਨੀ ਸਾਹਿਬ ਦਾ ਪਾਠ ਵੀ ਮਹਾਰਾਜ ਨੇ ਸੇਵਾ ਲੈਤੀ, ਲੇਕਿਨ ਉਹਨਾਂ ਨੂੰ ਦੇਖ ਕੇ ਮੈਨੂੰ ਇਹ ਹੋਇਆ ਵੀ ਮੈਂ ਵੀ ਪਾਠ ਕਰਾਂ ਸੁਖਮਨੀ ਸਾਹਿਬ ਦਾ, ਹੈ ਨਾ। ਤਾਂ ਇਸ ਨਾਤੇ ਵੀ ਆਪਾਂ ਕੋਸ਼ਿਸ਼ ਕੀਤੀ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰੀਏ ਵੀ ਕਿੱਦਾਂ ਆਪਾਂ ਕਿਸ ਟਾਈਮ ਆਪਾਂ ਉੱਠਦੇ ਹਾਂ। ਤੇ ਮੈਂ ਪਾਉਂਗੀ ਜੀ, ਵੀ ਫਿਰ ਵੀ ਪਾਉਂਗੀ ਮੈਂ ਵੀਡੀਓ, ਕਿਉਂਕਿ ਮੈਨੂੰ ਮੈਸੇਜ ਆਇਆ ਕੱਲ੍ਹ ਪਰਸੋਂ ਵੀ ਤੁਸੀਂ ਆਪਣੇ ਜਿਹੜਾ ਪਾਠ ਕਰਨ ਦੀ ਵੀਡੀਓ ਰੂਟੀਨ ਵਰਕ ਜਿਹੜਾ ਤੁਹਾਡਾ ਸਵੇਰ ਦਾ ਪਾਠ ਦਾ ਰੂਟੀਨ ਆ ਉਹ ਸਾਡੇ ਨਾਲ ਸ਼ੇਅਰ ਕਰੋ। ਤੇ ਮੈਂ ਦੁਬਾਰਾ ਪਾਉਂਗੀ, ਕਿਉਂਕਿ ਜੇ ਕੋਈ ਚੰਗੀ ਚੀਜ਼ ਦੀ ਮੰਗ ਕਰਦਾ ਤੇ ਉਹਦੇ ਵਿੱਚ ਮੈਨੂੰ ਕੋਈ ਡਰ ਨਹੀਂ ਕਿਸੇ ਨਾਲ ਸ਼ੇਅਰ ਕਰਨ ਦਾ। ਤਾਂ ਕਰਕੇ ਫਿਰ ਮੈਨੂੰ ਲੱਗਿਆ ਕਿ ਮੈਨੂੰ ਅੱਜ ਇਸ ਵੀਡੀਓ ਦੇ ਵਿੱਚ ਹੈ ਨਾ ਉਹਨਾਂ ਦੀ ਗੱਲ ਦਾ ਰਿਪਲਾਈ ਕਰਨਾ ਚਾਹੀਦਾ। ਵੀ ਦੇਖੋ ਜੀ, ਜੇ ਆਪਾਂ ਕੁਛ ਚੰਗਾ ਕਰਦੇ ਹਾਂ ਤੇ ਉਹਦੇ ਵਿੱਚ ਆਪਾਂ ਨੂੰ ਨਾ ਮਤਲਬ ਕਿ ਆਪਣੀ ਜਿਹੜੀ ਧਾਰਨਾ ਉਹ ਗਲਤ ਨਹੀਂ ਬਣਾਉਣੀ ਚਾਹੀਦੀ ਵੀ ਜਾਂ ਇਹ ਦਿਖਾਵਾ ਕਰਦੇ ਨੇ। ਕੋਈ ਗੱਲ ਨਹੀਂ, ਜੇਕਰ ਦਿਖਾਵਾ ਕਰਦੇ ਆ ਤਾਂ ਹੈ ਨਾ, ਉਹ ਵੀ ਮੈਨੂੰ ਕੋਈ ਪ੍ਰੋਬਲਮ ਨਹੀਂ ਕਿ ਮਹਾਰਾਜ ਜਾਣੀ ਜਾਣ ਨੇ। ਅਤੇ ਇੱਕ ਫਿਰ ਉਹਨਾਂ ਦਾ ਇਹ ਵੀ ਕਹਿਣਾ ਸੀ ਵੀ ਜੇ ਦਿਖਾਵਾ ਕਰਦੇ ਆ ਤਾਂ ਫਿਰ ਉਹਦਾ ਫਲ ਨਹੀਂ ਮਿਲਦਾ। ਦੇਖੋ ਜੀ, ਫਲ ਸਭ ਤੋਂ ਵੱਡਾ ਫਲ ਕੀ ਆ ਵੀ ਜੇ ਕੋਈ ਆਪਾਂ ਨੂੰ ਦੇਖ ਕੇ ਚੰਗੀ ਚੀਜ਼ ਕਰਦਾ ਹੈ ਨਾ, ਜੇ ਉਹ ਵੀ ਗੁਰੂ ਸਾਹਿਬ ਦੇ ਚਰਨੀ ਲੱਗਦੇ ਆ, ਉਹ ਮੇਰੇ ਲਈ ਸਭ ਤੋਂ ਵੱਡਾ ਮੈਂ ਕਹਿੰਦੀ ਹਾਂ ਫਲ ਆ। ਉਹ ਮਹਾਰਾਜ ਨੇ ਮੇਰੀ ਮਤਲਬ ਕਿ ਜਿਹੜੇ ਚੰਗੇ ਕਰਮਾਂ ਦੀ ਆਪਣੇ ਕਹਿੰਦੇ ਹੁੰਦੇ ਨਾ ਵੀ ਇੱਕ ਡਾਇਰੀ ਲੱਗੀ ਹੁੰਦੀ ਆ ਵੀ ਹਾਂ ਆਪਣੇ ਚੰਗੇ ਅਤੇ ਮਾੜੇ ਕਰਮ ਲਿਖੇ ਹੁੰਦੇ, ਉਹਦੇ ਵਿੱਚ ਤਾਂ ਲਿਖਿਆ ਹੀ ਜਾਊਗਾ ਨਾ ਕਿ ਮੈਂ ਕੁਛ ਚੰਗੇ ਕਰਮ ਕੀਤੇ ਨੇ। ਚਲੋ ਜੇ ਮਾੜੇ ਕਰਮ ਜੇ ਆਪਾਂ ਲਿਖ ਕਰਦੇ ਹਾਂ, ਜੇ ਇੱਕ ਮਾੜਾ ਕਰਮ ਤੁਹਾਡੇ ਹਿਸਾਬ ਨਾਲ ਅਗਰ ਇਹ ਮਾੜਾ ਕਰਮ ਆ ਕਿਸੇ ਨਾਲ ਸ਼ੇਅਰ ਕਰਨਾ ਕਿ ਪਾਠ ਕਰਦੇ ਹਾਂ, ਅਤੇ ਜੇ ਆਪਾਂ ਮਾੜੀਆਂ ਚੀਜ਼ਾਂ ਸ਼ੇਅਰ ਕਰ ਸਕਦੇ ਹਾਂ ਤਾਂ ਚੰਗੀ ਚੀਜ਼ ਸ਼ੇਅਰ ਕਰਨ ਦੇ ਵਿੱਚ ਆਪਾਂ ਨੂੰ ਪ੍ਰੋਬਲਮ ਕੀ ਹੈ? ਕਿਉਂ ਨਹੀਂ ਕਰ ਸਕਦੇ ਜੀ ਸ਼ੇਅਰ? ਹਾਂ, ਮੈਂ ਮੰਨਦੀ ਹਾਂ ਵੀ ਮਹਾਰਾਜ ਨੇ ਇਹ ਕਿਹਾ ਵੀ ਜੇ ਆਪਾਂ ਗੁਰੂ ਸਾਹਿਬ ਨੂੰ ਪਾਉਂਦੇ ਹਾਂ ਤਾਂ ਆਪਾਂ ਨੂੰ ਲੁਕੋ ਕੇ ਰੱਖਣਾ ਚਾਹੀਦਾ, ਪਰ ਜੇ ਮੇਰੇ ਕੁਛ ਇੱਦਾਂ ਦਾ ਕਰਨ ਨਾਲ, ਬਾਕੀ ਜੀ ਮੈਂ ਜਦੋਂ ਇਹ ਮਤਲਬ ਕਿ ਵੀਡੀਓ ਪਾਉਣ ਲੱਗੀ ਹਾਂ ਨਾ, ਤਾਂ ਮੈਂ ਪਹਿਲਾਂ ਮਹਾਰਾਜ ਤੋਂ ਇਜਾਜ਼ਤ ਲੈਤੀ, ਉਹਨਾਂ ਦਾ ਹੁਕਮ ਲੈ ਕੇ ਹੀ ਮਤਲਬ ਆਪਾਂ ਇਹ ਸਟੈਪ ਲਿੱਤਾ ਹੈ। ਨਹੀਂ ਹੈਗਾ ਗਾ ਕਿ ਆਪਾਂ ਸਾਡੇ ਘਰ ਦੇ ਵਿੱਚ ਜੀ ਅਸੀਂ ਕੋਈ ਵੀ ਕੰਮ ਕਰਦੇ ਹਾਂ ਤਾਂ ਅਸੀਂ ਪਹਿਲਾਂ ਮਹਾਰਾਜ ਦਾ ਹੁਕਮ ਲੈਂਦੇ ਹਾਂ, ਉਹਨਾਂ ਦੀ ਇਜਾਜ਼ਤ ਲੈਂਦੇ ਹਾਂ ਅਤੇ ਫਿਰ ਹੀ ਕੋਈ ਕੰਮ ਕਰਦੇ ਹਾਂ, ਕਿਉਂਕਿ ਸਾਰੇ ਕਾਰਜ ਜਿਹੜੇ ਆ ਗੁਰੂ ਸਾਹਿਬ ਦੇ ਹੁਕਮ ਨਾਲ ਹੁੰਦੇ ਆ। ਅਤੇ ਜੇ ਕਈ ਵਾਰੀ ਕੋਈ ਕਾਰਜ ਹੁੰਦਾ ਹੁੰਦਾ ਹੋਣ ਤੋਂ ਪਹਿਲਾਂ ਹੀ ਰੁਕ ਜਾਵੇ, ਜੇ ਮੰਨ ਲਓ ਵੀ ਆਪਾਂ ਮਹਾਰਾਜ ਦੀ ਇਜਾਜ਼ਤ ਲੈ ਲਈ, ਅਰਦਾਸ ਕਰ ਲਈ ਅਤੇ ਅਗਰ ਉਹ ਕੰਮ ਨਹੀਂ ਹੋ ਪਾਇਆ ਜਾਂ ਰੁਕ ਗਿਆ, ਤਾਂ ਫਿਰ ਉਸਨੂੰ ਵੀ ਮਹਾਰਾਜ ਦਾ ਹੁਕਮ ਮੰਨਦੇ ਹਾਂ ਵੀ ਉਹਦੇ ਪਿੱਛੇ ਕੋਈ ਰੀਜ਼ਨ ਹੋ, ਗੁਰੂ ਸਾਹਿਬ ਨੇ ਅਗਰ ਇਹ ਕਾਰਜ ਨਹੀਂ ਹੋਣ ਦਿੱਤਾ ਤਾਂ ਉਹਦੇ ਪਿੱਛੇ ਸਾਡੇ ਲਈ ਕੁਝ ਚੰਗਾ ਹੋਊ, ਤਾਂ ਆਪਾਂ ਕਦੇ ਮਹਾਰਾਜ ਨੂੰ ਉਸ ਚੀਜ਼ ਦਾ ਬਲੇਮ ਵੀ ਨਹੀਂ ਕੀਤਾ। ਅਤੇ ਤਾਂ ਕਰਕੇ ਮੈਨੂੰ ਲੱਗਿਆ ਵੀ ਮੈਨੂੰ ਅੱਜ ਰਿਪਲਾਈ ਕਰਨਾ ਚਾਹੀਦਾ ਵੀ ਦੇਖੋ ਚੰਗੀਆਂ ਚੀਜ਼ਾਂ ਆਪਾਂ ਨੂੰ ਸ਼ੇਅਰ ਕਰਨੀਆਂ ਚਾਹੀਦੀਆਂ, ਕਿਉਂਕਿ ਜਿਹੜੀ ਅੱਜ ਦਾ ਆਪਣਾ ਦੌਰ ਆ, ਆਪਣਾ ਟਾਈਮ ਹੈ, ਅੱਜ ਦੇ ਆਪਣਾ ਕੌਮ ਦੇ ਹਾਲਾਤ ਨੇ ਜੀ, ਜੋ ਸਾਡੇ ਬੱਚੇ ਜਿਸ ਲੈਅ ਵੱਲ ਨੂੰ ਤੁਰ ਪਏ ਨੇ, ਜਿਸ ਰਸਤੇ ਵੱਲ ਨੂੰ ਤੁਰ ਪਏ ਨੇ, ਤਾਂ ਬਹੁਤ ਜ਼ਰੂਰਤ ਆ ਉਹਨਾਂ ਨੂੰ ਚੰਗੀਆਂ ਚੀਜ਼ਾਂ ਦਿਖਾਉਣ ਦੀ, ਚੰਗੀਆਂ ਚੀਜ਼ਾਂ ਸਮਝਾਉਣ ਦੀ, ਚੰਗੀਆਂ ਚੀਜ਼ਾਂ ਸਿਖਾਉਣ ਦੀ। ਅਤੇ ਜੇ ਸਾਡੇ ਪਿੰਡ ਦੇ ਵਿੱਚ ਵੀ ਮੈਂ ਇੱਥੋਂ ਤੱਕ ਕਿ ਮੇਰੀ ਸੋਚ ਇਹ ਹੈ ਜੀ ਵੀ ਜੇ ਮੇਰਾ ਕੋਈ ਦੁਸ਼ਮਣ ਵੀ ਮੰਨ ਲਓ, ਚਾਹੇ ਮੇਰੀ ਉਹਦੇ ਨਾਲ ਕੋਈ ਬੋਲਚਾਲ ਹੋਵੇ ਨਾ ਹੋਵੇ, ਮੇਰਾ ਦੁਸ਼ਮਣ ਹੀ ਹੋਵੇ ਨਾ, ਐਗਜ਼ਾਮਪਲ ਦੇ ਤੌਰ 'ਤੇ, ਉਦਾਹਰਨ ਦੇ ਤੌਰ 'ਤੇ ਕਹਿੰਦੀ ਹਾਂ, ਅਤੇ ਜੇ ਉਹ ਕੌਮ ਦੇ ਪੱਖ ਵਿੱਚ ਕੋਈ ਕਾਰਜ ਕਰਦਾ, ਮਤਲਬ ਕਿ ਅਗਰ ਕੋਈ ਬੱਚਿਆਂ ਨੂੰ ਚੰਗੀ ਚੀਜ਼ ਸਿਖਾਉਂਦਾ, ਅਤੇ ਅਗਰ ਉਹ ਮੈਨੂੰ ਆ ਕੇ ਕਹੇ ਕਿ ਮੈਨੂੰ ਤੁਹਾਡੀ ਹੈਲਪ ਦੀ ਲੋੜ ਆ ਹੈ ਨਾ, ਜਾਂ ਮੈਨੂੰ ਕਹੇ ਕਿ ਜਾਂ ਆਪਾਂ ਮਿਲ ਕੇ ਆਹ ਕਾਰਜ ਕਰੀਏ, ਤਾਂ ਜੀ ਮੈਂ ਆਪਣਾ ਜਿਹੜਾ ਗਿਲਾ ਸ਼ਿਕਵਾ ਉਹ ਇੱਕ ਸਾਈਡ ਰੱਖ ਦੂੰ, ਕਿਉਂਕਿ ਉਹ ਮੇਰੇ ਗੁਰੂ ਸਾਹਿਬ ਦੇ ਹੁਕਮ ਦੇ ਮੁਤਾਬਕ ਮੇਰਾ ਜਿਹੜਾ ਫਰਜ਼ ਆ, ਮੇਥੋਂ ਜਿਹੜੀ ਗੁਰੂ ਸਾਹਿਬ ਨੇ ਸੇਵਾ ਲੈਣੀ ਆ, ਤਾਂ ਉਹ ਮੇਰੇ ਲਈ ਬਹੁਤ ਇੰਪੋਰਟੈਂਟ ਆ, ਬਹੁਤ ਸਿਰ ਮੱਥੇ ਆ, ਹੈ ਨਾ। ਅਤੇ ਇਸੇ ਕਾਰਨ ਜੀ ਮੈਂ ਹੁਣ ਵੀ ਪਾ ਰਹੀ ਹਾਂ ਅਤੇ ਮੈਂ ਅੱਗੇ ਵੀ ਪਾਉਂਗੀ ਪਾਠ ਕਰਨ ਦੀ ਵੀਡੀਓਜ਼। ਅਗਰ ਮੇਰੇ ਪਾਠ ਕਰਨ ਦੀ ਵੀਡੀਓਜ਼ ਪਾਉਣ ਦੇ ਨਾਲ ਜੇ ਮੰਨ ਲਓ 1000 ਬੰਦਾ ਦੇਖਦਾ, 1000 ਦੇ ਵਿੱਚੋਂ ਇੱਕ ਬੰਦਾ ਵੀ ਪਾਠ ਕਰਨਾ ਸ਼ੁਰੂ ਕਰ ਦਿੰਦਾ, ਤਾਂ ਉਹ ਤੋਂ ਵੱਡੀ ਦਾਤ ਮੇਰੇ ਲਈ ਕੋਈ ਹੋ ਨਹੀਂ ਸਕਦੀ, ਉਹ ਤੋਂ ਵੱਡਾ ਫਲ ਮੇਰੇ ਲਈ ਕੋਈ ਹੋ ਨਹੀਂ ਸਕਦਾ। ਸੋ ਪਲੀਜ਼ ਤੁਸੀਂ ਨਾ ਆਪਾਂ ਨੂੰ ਇੰਨੀਆਂ ਚੀਜ਼ਾਂ 'ਤੇ ਮਤਲਬ ਕਿ ਆਰਗਿਊਮੈਂਟ ਕਰਨ ਦੀ ਬਜਾਏ ਆਪਾਂ ਨੂੰ ਇਹ ਫਿਕਰ ਕਰਨਾ ਚਾਹੀਦਾ ਕਿ ਆਪਾਂ ਕੀ ਕਰੀਏ ਕਿ ਆਪਾਂ ਦੀ ਕੌਮ ਨੂੰ, ਜਿਹੜੀ ਵਿਛੜੀ ਹੋਈ ਕੌਮ ਆਪਣੀ ਟੁੱਟੀ ਹੋਈ ਕੌਮ ਆ ਇੱਕ ਤਰੀਕੇ ਨਾਲ, ਆਪਸ ਜਿਹੜੀ ਆਪਣੀ ਫੁੱਟ ਪਈ ਆ, ਆਪਣੇ 'ਚ ਜਿਹੜਾ ਕਹਿੰਦੇ ਫਰਕ ਆ ਗਿਆ ਹੈ ਨਾ, ਉਸ ਨੂੰ ਕਿਵੇਂ ਦੂਰ ਕਰੀਏ ਅਤੇ ਕਿਵੇਂ ਜਿਹੜੀ ਸਾਰੀ ਕੌਮ ਆ ਉਹਨੂੰ ਇਕਜੁੱਟ ਕਰੀਏ ਅਤੇ ਕਿਵੇਂ ਕੀ ਆਪਾਂ ਇਹਦੇ ਵਿੱਚ ਭੂਮਿਕਾ ਨਿਭਾ ਸਕਦੇ ਹਾਂ। ਸੋ ਆਪਾਂ ਨੂੰ ਚੰਗੀ ਤੋਂ ਚੰਗੀ ਭੂਮਿਕਾ ਨਿਭਾਉਣੀ ਚਾਹੀਦੀ ਹੈ, ਨਾ ਕਿ ਆਪਾਂ ਨੂੰ ਕਿਸੇ ਨੂੰ ਕਿਸੇ ਦੇ ਕੰਮਾਂ 'ਚ ਰੁਕਾਵਟ ਖੜ੍ਹੀ ਕਰਨੀ ਚਾਹੀਦੀ ਹੈ। ਜੇ ਕੋਈ ਚੰਗਾ ਕਾਰਜ ਕਰਦਾ ਤਾਂ ਹੈ ਨਾ ਉਹਦੇ ਕੰਮ ਦੇ ਵਿੱਚ ਅੜਚਣਾਂ ਲਾਓ, ਜਾਂ ਕੋਈ ਪਾਠ ਕਰਦਾ ਤਾਂ ਉਹਨੂੰ ਮਨ੍ਹਾ ਕਰੋ ਕਿ ਨਹੀਂ ਤੂੰ ਪਾਠ ਨਹੀਂ ਕਰਨਾ, ਜਾਂ ਕਿਸੇ ਨੂੰ ਨੈਗੇਟਿਵ ਕਰਨਾ, ਕਿਸੇ ਨੂੰ ਨੈਗੇਟਿਵ ਸੋਚ ਦੇਣਾ, ਉਹ ਕੰਮ ਆਪਾਂ ਨੂੰ ਸ਼ੋਭਾ ਨਹੀਂ ਦਿੰਦੇ। ਸੋ ਉਹ ਕੰਮਾਂ ਤੋਂ ਆਪਾਂ ਨੂੰ ਪਰਹੇਜ਼ ਕਰਨਾ ਚਾਹੀਦਾ, ਕਿਉਂਕਿ ਗੁਰੂ ਸਾਹਿਬ ਦੀ ਨਜ਼ਰ ਦੇ ਵਿੱਚ ਉਹਨਾਂ ਕੰਮਾਂ ਲਈ ਕੋਈ ਮਾਫੀ ਨਹੀਂ। ਕਿਉਂਕਿ ਦੇਖੋ ਜੀ, ਆਪਣੇ ਬੱਚੇ ਅਗਰ ਦੋ ਆ ਮੰਨ ਲਓ, ਅਗਰ ਆਪਣੇ ਹੈ ਨਾ, ਅਗਰ ਆਪਣੇ ਦੋਨਾਂ ਬੱਚਿਆਂ ਨੂੰ ਕੋਈ ਗਲਤ ਰਸਤੇ ਪਾਉਂਦਾ ਤਾਂ ਆਪਾਂ ਨੂੰ ਬਹੁਤ ਤਕਲੀਫ ਹੁੰਦੀ ਆ, ਆਪਾਂ ਉਹਨੂੰ ਬਦਦੁਆਵਾਂ ਦਿੰਦੇ ਹਾਂ, ਆਪਾਂ ਲੜਦੇ ਵੀ ਅਗਲੇ ਨਾਲ ਹੈ ਨਾ। ਤਾਂ ਠੀਕ ਉਸੇ ਤਰ੍ਹਾਂ ਸਾਰੇ ਜਿਹੜੇ ਹੈਗੇ ਨੇ ਗੁਰੂ ਸਾਹਿਬ ਦੇ ਬੱਚੇ ਨੇ, ਅਤੇ ਜਦੋਂ ਆਪਾਂ ਉਹਨਾਂ ਦੇ ਪਰਿਵਾਰ ਦੇ ਵਿੱਚ ਆਪਸ 'ਚ ਫੁੱਟ ਪਾਉਂਦੇ ਹਾਂ, ਉਹਨਾਂ ਦੇ ਪਰਿਵਾਰ ਨੂੰ ਆਪਸ ਤੋਂ ਤੋੜਦੇ ਹਾਂ, ਤਾਂ ਉਸ ਚੀਜ਼ 'ਤੇ ਬਹੁਤ ਫਰਕ ਪੈਂਦਾ, ਗੁਰੂ ਸਾਹਿਬ ਨੂੰ ਵੀ ਬਹੁਤ ਮਤਲਬ ਕਿ ਮਹਿਸੂਸ ਹੁੰਦਾ। ਉਹ ਮੈਂ ਇਹ ਗੱਲਾਂ ਕਈ ਵਾਰੀ ਪਰਸਨਲੀ ਬਹਿ ਕੇ ਸੋਚਦੀ ਹਾਂ, ਜੇ ਅਸੀਂ ਸਾਨੂੰ ਤਕਲੀਫ ਹੁੰਦੀ, ਅਸੀਂ ਮਾਂ ਬਾਪ ਦੁਨਿਆਵੀ ਤੌਰ 'ਤੇ ਮਾਂ ਬਾਪ ਹਾਂ, ਜਿਹੜੇ ਅਸਲ ਮਾਂ ਬਾਪ ਆ ਉਹਨਾਂ ਨੂੰ ਕਿਉਂ ਨਹੀਂ ਤਕਲੀਫ ਹੁੰਦੀ ਹੋਣੀ, ਉਹ ਕਿਉਂ ਨਹੀਂ ਸੋਚਦੇ ਹੋਣੇ ਕਿ ਸਾਡਾ ਇੱਕ ਬੱਚਾ ਦੂਸਰੇ ਬੱਚੇ ਨੂੰ ਆਪਣੇ ਹੀ ਮਾਂ ਬਾਪ ਦੇ ਖਿਲਾਫ ਭੜਕਾ ਰਿਹਾ। ਸੋ ਇਸ ਕਰਕੇ ਨਾ ਆਪਾਂ ਨੂੰ ਇਹਨਾਂ ਚੀਜ਼ਾਂ ਤੋਂ ਵਰਜਣਾ ਚਾਹੀਦਾ। ਅਤੇ ਬਾਕੀ ਆਪਣਾ ਮਕਸਦ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣਾ ਨਹੀਂ ਹੈਗਾ। ਮੈਨੂੰ ਇਹ ਹੁੰਦਾ ਵੀ ਜਿਹੜੀ ਚੀਜ਼ ਜ਼ਰੂਰੀ ਆ ਜਾਂ ਜਿਹੜੀ ਗੱਲ ਜ਼ਰੂਰੀ ਆ ਉਹ ਸਾਹਮਣੇ ਰੱਖਣੀ ਚਾਹੀਦੀ ਹੈ, ਕਿਉਂਕਿ ਇਹਨਾਂ ਗੱਲਾਂ ਨਾਲ ਆਪਾਂ ਨੂੰ ਬਹੁਤ ਸਾਰੀਆਂ ਆਪਾਂ ਨੂੰ ਕਲੈਰਿਟੀ ਮਿਲ ਜਾਂਦੀ ਹੈ, ਆਪਣੀ ਜਿਹੜੀ ਸੋਚ ਕਿਤੇ ਨਾ ਕਿਤੇ ਸਹੀ ਹੋ ਜਾਂਦੀ ਹੈ। ਕਿਤੇ ਨਾ ਕਿਤੇ ਆਪਾਂ ਜਿਹੜੀ ਆਪਾਂ ਕਿਸੇ ਨੂੰ ਗਲਤ ਜੱਜ ਕਰ ਲੈਂਦੇ ਹਾਂ, ਗਲਤ ਆਪਣੀ ਸੋਚਣੀ ਹੋ ਜਾਂਦੀ ਕਿਸੇ ਨੂੰ ਲੈ ਕੇ। ਸੋ ਉੱਥੇ ਆਪਾਂ ਨੂੰ ਆਪਣਾ ਪੱਖ ਰੱਖ ਦੇਣਾ ਚਾਹੀਦਾ ਵੀ ਜੀ ਆਹ ਰੀਜ਼ਨ ਹੈ, ਅਤੇ ਜੇ ਆਪਾਂ ਪੱਖ ਨਹੀਂ ਰੱਖਦੇ ਤਾਂ ਫਿਰ ਉਹਦੇ 'ਚ ਕਈ ਵਾਰੀ ਸਾਹਮਣੇ ਵਾਲੇ ਨੂੰ ਇਹ ਲੱਗਦਾ ਕਿ ਪਤਾ ਨਹੀਂ ਇਹ ਸੱਚੀ ਵੀ ਹੈ ਨਾ ਵੀ ਜਾਂ ਇਹਨਾਂ ਨੂੰ ਪਤਾ ਨਹੀਂ ਹੈ ਜਾਂ ਇਹ ਸੱਚੀ ਗਲਤ ਕਰ ਰਹੇ ਆ। ਸੋ ਇਸ ਕਰਕੇ ਮੈਂ ਤਾਂ ਕਰਕੇ ਮੈਂ ਤੁਹਾਡੇ ਨਾਲ ਸ਼ੇਅਰ ਕੀਤੀ ਜੀ ਅੱਜ ਇਹ ਸੋਚ। ਮੈਂ ਵੈਸੇ ਕਾਫੀ ਟਾਈਮ ਤੋਂ ਰਹੀ ਸੀ ਵੀ ਸ਼ੇਅਰ ਕਰਾਂ, ਅਤੇ ਪਰ ਪਹਿਲਾਂ ਮੈਨੂੰ ਜਾਣੀ ਕਿ ਐਂ ਲੱਗਿਆ ਵੀ ਚਲੋ ਛੱਡੋ, ਪਰ ਫਿਰ ਅੱਜ ਮੈਨੂੰ ਲੱਗਿਆ ਕਿ ਵੀ ਨਹੀਂ, ਕਿ ਇਹ ਵੀ ਜਦੋਂ ਆਪਾਂ Gurbani ਦੀ ਸਪੈਸ਼ਲੀ Gurbani ਦੀ ਵੀਡੀਓ ਪਾਉਂਦੇ ਹਾਂ ਜੀ, ਉਦੋਂ ਜਦੋਂ ਪਾਠ ਕਰਨ ਦੀ ਪਾਉਂਦੇ ਹਾਂ, ਉਦੋਂ ਫਿਰ ਆ ਜਾਂਦਾ ਇੱਕ ਅੱਧਾ ਕਮੈਂਟ ਇੱਦਾਂ ਦਾ ਵੀ ਤੁਸੀਂ ਦਿਖਾਵਾ ਨਾ ਕਰੋ। ਕੋਈ ਗੱਲ ਨਹੀਂ, ਜੇਕਰ ਦਿਖਾਵਾ ਕਰਦੇ ਹਾਂ ਤਾਂ ਉਹ ਮਹਾਰਾਜ ਜਾਣੀ ਜਾਣਾ ਕਿ ਆਪਾਂ ਦਿਖਾਵਾ ਕਰ ਰਹੇ ਹਾਂ, ਕੀ ਕਰ ਰਹੇ ਹਾਂ। ਸੋ ਸੋਚ ਸਾਡੀ ਸਹੀ ਹੈ ਜੀ, ਟੀਚਾ ਸਹੀ ਆ ਵੀ ਕਿਸੇ ਨੂੰ ਚੰਗੇ ਰਾਹ ਲਿਜਾਣ ਦੀ ਕੋਸ਼ਿਸ਼ ਕਰ ਰਹੇ ਹਾਂ, ਅਤੇ ਬਾਕੀ ਮਹਾਰਾਜ ਨੇ ਕਿਰਪਾ ਕਰਨੀ ਆ। ਕਹਿੰਦੇ ਕਰਨ ਕਰਾਵਣ ਹਾਰ ਤੂੰ ਆਪ ਨਹੀਂ, ਉਹਨਾਂ ਨੇ ਆਪ ਹੀ ਹੱਥ ਲੜ ਲਾਉਣਾ। ਸੋ ਚਲੋ ਜੀ, ਹੁਣ ਅੱਜ ਤਾਂ ਮਾਫ ਕਰਿਓ ਜੀ, ਅੱਜ ਆਪਾਂ ਜਿਹੜੀ ਕੰਮ ਦੀ ਵੀਡੀਓ ਆਪਾਂ ਨਹੀਂ ਬਣਾ ਪਾਏ, ਕਾਰਨ ਤੁਹਾਨੂੰ ਦੱਸ ਹੀ ਦਿੱਤਾ ਜੀ। ਬਾਕੀ ਕੱਲ੍ਹ ਦੀ ਵੀਡੀਓ ਜਿਹੜੀ ਯਾਨੀ ਕਿ ਪਰਸੋਂ, ਕੱਲ੍ਹ ਨੂੰ ਇਹ ਵੀਡੀਓ ਸਵੇਰੇ ਅਪਲੋਡ ਹੋ ਜੂਗੀ, ਜਿਹੜੀ ਪਰਸੋਂ ਵੀਡੀਓ ਅਪਲੋਡ ਕਰਾਂਗੇ ਉਹ ਬਹੁਤ ਆਪਾਂ ਵਧੀਆ ਲੈ ਕੇ ਆਵਾਂਗੇ। ਉਹਦੇ ਨਾਲ ਤੁਹਾਡੇ ਜਿਹੜੇ ਮਾਰਨਿੰਗ ਰੂਟੀਨ ਵਰਕ ਆ ਉਹ ਸਾਰਾ ਸ਼ੇਅਰ ਕਰਾਂਗੇ ਜੀ ਤੁਹਾਡੇ ਨਾਲ, ਕਿੰਨੇ ਤੋਂ ਲੈ ਕੇ ਕਿੰਨੇ ਵਜੇ ਤੱਕ ਆਪਾਂ ਕੰਮ ਕਰਦੇ ਹਾਂ ਸਾਰਾ ਸ਼ੇਅਰ ਕਰਾਂਗੇ। ਬਾਕੀ ਇੱਕ ਦਿਨ ਜੀ ਤੁਹਾਡੀ ਵਿਊਅਰਸ ਦੇ ਕਹਿਣ 'ਤੇ ਆਪਾਂ ਜਿਹੜਾ ਸਾਡਾ ਆਪਣਾ ਸਵੇਰ ਦਾ ਜਿਹੜਾ ਪਾਠ ਦਾ ਰੂਟੀਨ ਹੁੰਦਾ ਉਹ ਵੀ ਸ਼ੇਅਰ ਕਰਾਂਗੀ ਤੁਹਾਡੇ ਨਾਲ ਪੂਰਾ। ਚਲੋ ਜੀ, ਹੁਣ ਆਪਾਂ ਵੀਡੀਓ ਦਾ ਵੀ ਕਰਦੇ ਹਾਂ ਐਂਡ। ਵੀਡੀਓ ਚੰਗੀ ਲੱਗੀ ਹੋਵੇ ਜੀ, ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਜੋ ਮੈਂ ਪੱਖ ਰੱਖਿਆ ਜੀ ਉਹ ਤੁਹਾਨੂੰ ਸਹੀ ਲੱਗਿਆ ਹੋਵੇ ਤਾਂ ਜ਼ਰੂਰ ਕਮੈਂਟ ਕਰਕੇ ਦੱਸਿਓ, ਕੋਈ ਗਲਤੀ ਹੋ ਗਈ ਹੋਵੇ ਤਾਂ ਉਹ ਵੀ ਜ਼ਰੂਰ ਕਮੈਂਟ ਕਰਕੇ ਦੱਸਿਓ, ਕਿਉਂਕਿ ਤਾਂ ਤੁਸੀਂ ਮੇਰੇ ਲਈ ਬਹੁਤ ਮਾਇਨੇ ਰੱਖਦੇ ਹੋ, ਬਹੁਤ ਇੰਪੋਰਟੈਂਟ ਹੋ ਜੀ ਤੁਸੀਂ, ਮੇਰੀ ਇੱਕ ਤਰ੍ਹਾਂ ਪਰਿਵਾਰ ਹੋ, ਕਿਉਂਕਿ ਬਹੁਤ ਅਸੀਸਾਂ ਦੁਆਵਾਂ ਦਿੰਦੇ ਹੋ ਜੀ ਤੁਹਾਡੀਆਂ, ਪਤਾ ਨਹੀਂ ਕਦੋਂ ਕਿਸ ਦੀਆਂ ਰਸਨਾ 'ਤੇ ਮਹਾਰਾਜ ਆਪ ਹੈ ਨਾ ਨਿਵਾਸ ਕਰੇ ਕਰ, ਮਤਲਬ ਕਿ ਪ੍ਰਗਟ ਹੋਣ ਉਸ ਟਾਈਮ ਹੈ ਨਾ, ਜਿਹੜੇ ਉਹਨਾਂ ਦੀਆਂ ਗੱਲਾਂ ਕਹੀਆਂ ਹੋਈਆਂ ਸੱਚ ਹੋ ਜਾਣ। ਸੋ ਬਸ ਇਹੀ ਅਰਦਾਸ ਕਰਿਆ ਕਰੋ ਜੀ ਕਿ ਗੁਰੂ ਸਾਹਿਬ ਇੱਦਾਂ ਹੀ ਸੇਵਾ ਲੈਂਦੇ ਰਹਿਣ। ਤੇ ਚਲੋ ਜੀ, ਹੁਣ ਆਪਾਂ ਵੀਡੀਓ ਦਾ ਵੀ ਕਰਦੇ ਹਾਂ ਐਂਡ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ, ਫਿਰ ਇੱਕ ਵਾਰੀ ਕਹਿ ਰਹੀ ਹਾਂ। ਤੇ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ ਜੀ।